ਅੱਜ ਜਿਮਖਾਨਾ ਅ, ਕਲੱਬ ਮੰਡੀ ਦਾ ਇਨੌਗਰੇਸ਼ਨ ਹੋਇਆ, ਉਦਘਾਟਨ ਹੋਇਆ। ਮੈਂ ਸਾਰਾ ਸਾਰੇ ਮੰਡੀ ਨਿਵਾਸੀਆਂ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ ਗਾ ਕਿ ਉਹਨਾਂ ਵੱਲੋਂ ਚੁਣੇ ਵਿਧਾਇਕ ਸਰਦਾਰ ਗੁਰਿੰਦਰ ਸਿੰਘ ਗੈਰੀ ਵੜਿੰਗ ਜੀ ਨੇ ਬਹੁਤ ਅੱਛਾ ਉਪਰਾਲਾ ਕੀਤਾ, ਉਹਨਾਂ ਦੀ ਟੀਮ ਨੇ ਉਪਰਾਲਾ ਕੀਤਾ, ਨਗਰ ਕੌਂਸਲ ਦੇ ਪ੍ਰਧਾਨ ਸਾਹਿਬਾਨ ਨੇ, ਸਾਰੇ ਐਮਸੀ ਸਾਹਿਬਾਨ ਨੇ, ਸਾਰੇ ਇਹਨਾਂ ਦੇ ਸਾਥੀਆਂ ਨੇ ਬਹੁਤ ਅੱਛਾ ਉਪਰਾਲਾ ਕੀਤਾ। ਇੱਕ ਸੋਸ਼ਲ ਗੈਟ ਟੂਗੇਦਰ ਦੇ ਲਈ ਇੱਕ ਕਲੱਬ ਜਿਹੜਾ ਬਣਾਇਆ ਗਿਆ। ਸੋ ਮੈਂ ਸਮਝਦਾ ਇਹਦੇ ਨਾਲ ਸਾਡਾ ਸਮਾਜਿਕ ਜਿਹੜਾ ਆਪਸੀ ਭਾਈਚਾਰਾ ਗਾ, ਉਹ ਹੋਰ ਮਜ਼ਬੂਤ ਹੋਊਗਾ ਔਰ ਲੋਕ ਜਿਹੜੇ ਨੇਗੇ, ਮੰਡੀ ਦੇ ਲੋਕ, ਇਲਾਕੇ ਦੇ ਲੋਕ ਫੁਰਸਤ ਦੇ ਪਲ ਜਿਹੜਾ ਇੱਥੇ ਆ ਕੇ ਉਹਨਾਂ ਦਾ ਆਨੰਦ ਲੈਣਗੇ ਔਰ ਆਪਣਾ ਖਾਣਾ ਪੀਣਾ ਵੀ ਕਰਨਗੇ। ਸੋ ਬਹੁਤ ਬਹੁਤ ਅ, ਮੰਡੀ ਨਿਵਾਸੀਆਂ ਨੂੰ ਮੇਰੇ ਵੱਲੋਂ ਮੁਬਾਰਕਬਾਦ। ਦੇਖੋ, ਇਹ ਮਾਮਲਾ ਅ, ਤੁਹਾਡੇ ਜਰੀਏ ਮੇਰੇ ਧਿਆਨ ਚ ਆਇਆ ਗਾ। ਮੈਂ ਜਿਹੜੇ ਵੀ ਇੰਡਸਟਰੀ ਵਾਲੇ ਸਾਥੀ ਨੇ, ਉਹਨਾਂ ਨੂੰ ਬੁਲਾ ਕੇ ਜਿਹੜਾ ਵੀ ਇਹਨਾਂ ਦੇ ਰਿਲੀਫ ਆ ਉਹ ਦੇਵਾਂਗੇ ਤਾਂ ਕਿ ਅ, ਸਾਡੀ ਇੰਡਸਟਰੀ ਨੂੰ ਕੋਈ ਸਮੱਸਿਆ ਨਾ ਆਵੇ। ਪੰਜਾਬ ਸਰਕਾਰ ਹਮੇਸ਼ਾ ਹੀ ਇੰਡਸਟਰੀ ਦੀ ਇੰਡਸਟਰੀ ਨੂੰ ਅੱਗੇ ਲੈ ਕੇ ਜਾਣ ਵੱਲ ਵੱਧ ਰਹੀ ਆ। ਹਮੇਸ਼ਾ ਹੀ ਅਸੀਂ ਇਕੋ ਫਰੈਂਡਲੀ ਰਹਿੰਦੇ ਹਾਂ ਇੰਡਸਟਰੀ ਦੇ ਨਾਲ ਤਾਂ ਕਿ ਪੰਜਾਬ ਦਾ ਵਪਾਰ, ਪੰਜਾਬ ਦਾ ਕਾਰੋਬਾਰ ਜਿਹੜਾ ਉਹ ਹੋਰ ਤਰੱਕੀ ਕਰੇ। ਅ, ਬਿਲਕੁਲ ਜੀ, ਅਸੀਂ ਜਿਹੜੀ ਜੀਐਸਟੀ ਦੀ ਨਵੀਂ ਰਜਿਸਟ੍ਰੇਸ਼ਨ ਆ, ਦੋ ਦਿਨ ਪਹਿਲਾਂ ਹੀ ਜੀਐਸਟੀ ਕੌਂਸਲ ਦੀ ਦਿੱਲੀ 'ਚ ਮੀਟਿੰਗ ਹੋਈ ਸੀ। ਅਸੀਂ ਉੱਥੇ ਸੁਝਾਅ ਰੱਖਿਆ ਸੀਗਾ ਕਿ ਜਿਹੜੇ ਨਵੇਂ ਜੀਐਸਟੀ 'ਚ ਰਜਿਸਟ੍ਰੇਸ਼ਨ ਹੁੰਦੀ ਆ, ਉਹਨੂੰ ਆਧਾਰ ਨਾਲ ਆਇਡੈਂਟੀਫਿਕੇਸ਼ਨ ਕੀਤੀ ਜਾਵੇ, ਉਹਦੀ ਫਿਜ਼ੀਕਲ ਵੈਰੀਫਿਕੇਸ਼ਨ ਕੀਤੀ ਜਾਵੇ ਔਰ ਬਹੁਤ ਸਾਰੇ ਸਾਡੇ ਸੁਝਾਅ ਕੇਂਦਰ ਸਰਕਾਰ ਨੇ ਮੰਨ- ਮੰਨੇ ਨੇਗੇ। ਤਾਂ ਮੈਂ ਸਮਝਦਾ ਆਉਣ ਵਾਲੇ ਸਮੇਂ 'ਚ ਜਿਹੜੇ ਕਿਤੇ ਫਰਾਡ ਹੁੰਦੇ ਸੀਗੇ ਜਾਂ ਵੱਡੀਆਂ ਘਟਨਾਵਾਂ ਹੁੰਦੀਆਂ ਸੀ, ਉਹਨੂੰ ਠੱਲ ਪਊਗੀ ਔਰ ਘਟੂਗਾ। ਅਸੀਂ ਜੀਐਸਟੀ ਕੌਂਸਲ 'ਚ ਇਹ ਸੁਝਾਅ ਰੱਖਿਆ ਸੀ ਔਰ ਮੇਰੇ ਤਾਂ ਅ, ਜਿਹੜਾ ਸਕ੍ਰੈਪ ਦਾ ਕਾਰੋਬਾਰ ਕਰਦੇ ਨੇ ਇੱਥੇ, ਉਹਨਾਂ ਲਈ ਵੀ ਉਹਨਾਂ ਦਾ ਮੁੱਦਾ ਵੀ ਜਿਹੜਾ ਮੈਨੂੰ ਦੇ ਕੇ ਆਏ ਸੀ ਜਿੰਨਾ, ਉਹ ਸਾਰਾ ਮੈਂ ਜੀਐਸਟੀ ਕੌਂਸਲ 'ਚ ਰੀ ਪ੍ਰੈਜ਼ੈਂਟ ਕੀਤਾ ਗਾ। ਰਿਵਰਸ ਚਾਰਜ ਵਾਲਾ ਤੁਸੀਂ ਦੇ ਕੇ ਆਏ ਸੀਗੇ, ਹੋਰ ਵੀ ਕਾਫੀ ਸੁਝਾਅ ਸੀਗੇ ਸਾਰੇ ਮੰਡੀ ਨਿਵਾਸੀਆਂ ਵੱਲੋਂ। ਸੋ ਸਾਰੇ ਮੈਂ ਜੀਐਸਟੀ ਕੌਂਸਲ 'ਚ ਰੱਖੇ ਨੇਗੇ ਕਿਉਂਕਿ ਪੰਜਾਬ ਜਿਹੜਾ ਲੀਗਲ ਮੈਂਬਰ ਆ, ਲਾਅ ਕਮੇਟੀ ਦਾ ਮੈਂਬਰ ਆ ਪੰਜਾਬ ਸਟੇਟ। ਸੋ ਜਦੋਂ ਵੀ ਇਹ ਮਾਮਲਾ ਆਇਆਗਾ, ਮੈਂ ਤਾਂ ਇਸ ਵਾਰ ਵੀ ਅ, ਮੈਡਮ ਨਿਰਮਲਾ ਸੀਤਾਰਮਨ ਜੀ ਨੂੰ ਰਿਕੁਐਸਟ ਕੀਤੀ ਸੀ ਕਿ ਇਹ ਮਾਮਲਾ ਜਲਦੀ ਤੋਂ ਉਹਨੂੰ ਸ- ਇਹਦਾ ਠੀਕ ਕਰੀਏ ਤਾਂ ਕਿ ਜਿਹੜਾ ਸਮੱਸਿਆ ਬਾਰ-ਬਾਰ ਆਉਂਦੀ ਆ, ਵਪਾਰੀਆਂ ਨੂੰ ਵੀ ਆਉਂਦੀ ਆ, ਲੋਕਲ ਲੋਕਾਂ ਨੂੰ ਵੀ ਆਉਂਦੀ ਆ, ਸਰਕਾਰ ਨੂੰ ਵੀ ਆਉਂਦੀ ਆ, ਉਹਦਾ ਇੱਕ ਪੁਖਤਾ ਹੱਲ ਹੋ ਸਕੇ।
ਸਾਡਾ ਫਲੋਟਿੰਗ ਰੈਸਟੋਰੈਂਟ ਜਿਹੜਾ ਹੈ, ਬਹੁਤ ਪੁਰਾਣੇ ਸਮੇਂ ਤੋਂ ਬੰਦ ਪਿਆ, ਸੋ ਉਹਨੂੰ ਚਲਾਉਣ ਵਾਸਤੇ ਸਰਕਾਰ ਕੋਈ ਕਦਮ ਚੁੱਕੇ?
ਅ, ਨਵੀਂ ਅ, ਜਿਹੜੀ ਪਾਲਿਸੀ ਅਸੀਂ ਅਡਾਪਟ ਕੀਤੀ ਸੀਗੀ, ਉਹਦੇ ਵਿੱਚ ਕਾਫੀ ਸਾਰੀਆਂ ਸੋਧਾਂ ਹੋਈਆਂ ਨੇਗੀਆਂ। ਸੋ ਇਹ ਤੁਸੀਂ ਬੜਾ ਅੱਛਾ ਹੈਗਾ ਤੇ ਇਹਦੇ ਲਈ ਵੀ ਮੈਂ ਸਾਡੇ ਮਿਨਿਸਟਰ, ਮਾਨਯੋਗ ਮਿਨਿਸਟਰ ਸਾਹਿਬਾਨ ਨੂੰ ਰਿਕੁਐਸਟ ਕਰਕੇ ਮਾਮਲਾ ਅਸੀਂ ਹੱਲ ਕਰਾ ਦਾਂਗੇ। ਅ, ਦੇਖੋ, ਤੀਜੀ ਜਿਹੜੀ ਅਸੀਂ ਓ ਟੀ ਐਸ ਸਕੀਮ ਲੈ ਕੇ ਆਏ ਸੀ, ਵਨ ਟਾਈਮ ਸੈਟਲਮੈਂਟ ਸਕੀਮ ਲੈ ਕੇ ਆਏ ਸੀ ਥਰਡ, ਉਹ ਬੜੀ ਸਕਸੈਸਫੁਲ ਪੰਜਾਬ 'ਚ ਕੰਮ ਕਰ ਰਹੀ ਹੈ ਔਰ ਲਗਭਗ ਅ, ਇਸ ਸਮੇਂ ਹੁਣ ਤੱਕ ਅਸੀਂ ਚੁਰੰਜਾ ਹਜ਼ਾਰ ਅ, ਜਿਹੜੇ ਵਿਅਕਤੀ ਸੀ ਪੰਜਾਬ ਦੇ ਟੈਕਸ ਪੇਅਰ ਸੀ, ਜਿਨ੍ਹਾਂ ਦਾ ਇੱਕ ਲੱਖ ਤੱਕ ਦਾ ਟੈਕਸ ਸੀ, ਟੈਕਸ ਦੇ ਡਿਫਾਲਟਰ ਸੀ ਜਾਂ ਪੈਨਲਟੀ ਸੀ, ਉਹ ਅਸੀਂ ਮਾਫ ਕੀਤਾ। ਚੁਰੰਜਾ ਹਜ਼ਾਰ ਦਾ ਹੰਡਰਡ ਪਰਸੈਂਟ ਮਾਫ ਹੋ ਗਿਆ ਔਰ ਹੁਣ ਤੱਕ ਸਰਕਾਰ ਨੂੰ ਨੱਬੇ ਕਰੋੜ ਰੁਪਏ ਰਾਸ਼ੀ ਲਗਭਗ, ਇਸ ਵਾਰ ਮੈਂ ਚੈੱਕ ਨਹੀਂ ਕੀਤਾ, ਪਰਸੋਂ ਤੱਕ ਉਹ ਅਠਾਸੀ ਸੀ, ਅਠਾਸੀ ਕਰੋੜ ਸੀ, ਅੱਜ ਮੈਨੂੰ ਲੱਗਦਾ ਨੱਬੇ ਕਰੋੜ ਕ੍ਰਾਸ ਕਰ ਗਈ ਹੋਣੀ। ਸੋ ਲਗਭਗ ਅਠਾਸੀ ਕਰੋੜ ਰੁਪਏ ਸਰਕਾਰ ਨੂੰ ਆਇਆਗਾ ਔਰ ਟੈਕਸ ਪੇਅਰ ਜਿਹੜੇ ਕਿਸੇ ਨਾ ਕਿਸੇ ਸੂਰਤ 'ਚ ਡਿਫਾਲਟਰ ਹੋ ਗਏ ਸੀ ਜਾਂ ਆਪਣਾ ਟੈਕਸ ਭਰਨ 'ਚ ਫੇਲ ਹੋ ਗਏ ਸੀ ਜਾਂ ਉਹਨਾਂ ਦੇ ਪੈਨਲਟੀ ਲੱਗ ਗਈ ਸੀ, ਔਰ ਪੰਜਾਬ 'ਚ ਦੋ ਸੌ ਪੰਜਾਹ ਕਰੋੜ ਤੋਂ ਉੱਪਰ ਦਾ ਫਾਇਦਾ ਉਹਨਾਂ ਲੋਕਾਂ ਨੂੰ ਹੋਇਆਗਾ। ਸੋ ਵਨ ਟਾਈਮ ਸੈਟਲਮੈਂਟ ਸਕੀਮ ਜਿਹੜੀ ਆ, ਉਹਦਾ ਹੀ ਡੈਡਲਾਈਨ ਜਿਹੜੀ ਆ ਅਪਲਾਈ ਕਰਨ ਦੀ, ਉਹ ਤੀਹ ਜੂਨ ਆ ਗਈ। ਸੋ ਮੇਰੀ ਤਾਂ ਸਾਰਿਆਂ ਨੂੰ ਤੁਹਾਡੇ ਜਰੀਏ ਅਪੀਲ ਆ ਕਿ ਜਲਦੀ ਤੋਂ ਜਲਦੀ ਇਸ ਸਕੀਮ ਦਾ ਫਾਇਦਾ ਉਠਾਓ। ਨਹੀਂ ਪਹਿਲੀ ਜਿਹੜੀ ਓ ਟੀ ਐਸ ਫਸਟ ਆਈ ਸੀਗੀ ਜੀ ਐਸ ਟੀ ਰਜੀਮ ਤੋਂ ਪਹਿਲਾਂ ਅਕਾਲੀ ਦਲ ਬੀਜੇਪੀ ਦੀ ਸਰਕਾਰ 'ਚ, ਉਹ ਲਗਭਗ ਬੁਰੀ ਤਰ੍ਹਾਂ ਫੇਲ ਹੋਈ ਸੀ। ਉਹ 'ਚ ਸਿਰਫ ਚਾਰ ਕਰੋੜ ਰੁਪਇਆ ਦਾ ਮਾਲੀਆ ਸਰਕਾਰ ਨੂੰ ਆਇਆ ਸੀਗਾ। ਔਰ ਉਸ ਤੋਂ ਬਾਅਦ ਜੀ ਐਸ ਟੀ ਦੇ ਅੰਦਰ ਹੀ, ਟੈਕਸ ਰਜੀਮ ਦੇ ਅੰਦਰ ਹੀ ਸੈਕੰਡ ਆਈ ਸੀ ਜਿਹੜੀ ਕਾਂਗਰਸ ਪਾਰਟੀ ਦੇ ਸਮੇਂ ਆਈ ਸੀ, ਉਹ ਉਸ ਤੋਂ ਵੀ ਬੁਰੀ ਤਰ੍ਹਾਂ ਫੇਲ ਹੋਈ ਸੀ। ਉਹ ਸਾਢੇ ਪੰਜ ਕਰੋੜ ਰੁਪਇਆ ਆਇਆ ਸੀਗਾ ਔਰ ਲੋਕਾਂ ਦਾ, ਪੰਜਾਬ ਦਾ ਫਾਇਦਾ ਨਹੀਂ ਹੋਇਆ ਸੀ। ਬਲਕਿ ਤੁਸੀਂ ਸਾਰਿਆਂ ਨੇ, ਤੁਸੀਂ ਗਵਾਹ ਕਿ ਉਸ ਸਮੇਂ ਚੰਨੀ ਸਾਹਿਬ ਦੀ ਸਰਕਾਰ ਨੇ ਲਾਇਆ ਸੀ, ਵੱਡੇ ਵੱਡੇ ਬੋਰਡ ਲਾਏ ਸੀ ਕਿ ਚਾਲੀ ਹਜ਼ਾਰ ਲੋਕਾਂ ਦਾ ਅਸੀਂ ਮਾਫ ਕੀਤਾ ਗਿਆ, ਪਰ ਲੇਕਿਨ ਬਦਕਿਸਮਤੀ ਆ ਉਹ ਫਾਈਲ ਜਿਹੜੀ ਆ ਬਾਅਦ ਚ ਆ ਕੇ ਅਸੀਂ ਕਲੀਅਰ ਕੀਤੀ ਆ, ਉਹ 'ਚ ਚੁਰੰਜਾ ਹਜ਼ਾਰ ਲੋਕਾਂ ਦਾ ਅਸੀਂ ਫਾਇਦਾ ਕੀਤਾ। ਉਹ ਜਿਹੜੇ ਸਿਰਫ ਇਸ਼ਤਿਹਾਰਬਾਜ਼ੀ ਤੱਕ ਉਹ ਕਾਂਗਰਸ ਪਾਰਟੀ ਸੀਮਤ ਸੀ, ਆ ਕੇ ਐਕਚੁਅਲ ਰਿਲੀਫ ਜਿਹੜੀ ਅਸੀਂ ਦਿੱਤੀ ਹੈਗੀ। ਸੋ ਇਹਦੇ ਨਾਲ ਸਾਡਾ ਵੱਡਾ ਫਾਇਦਾ ਡਿਪਾਰਟਮੈਂਟ ਦਾ ਹੋਇਆ ਕਿ ਜਿਹੜੀ ਮੈਨ ਪਾਵਰ ਆ ਸਾਡੀ, ਈ ਟੀ ਓ, ਸਾਡੇ ਅਫਸਰ ਸਾਹਿਬਾਨ ਜਿਹੜੇ, ਉਹਨਾਂ ਦਾ ਵੀ ਸਮਾਂ ਬਚਿਆ ਔਰ ਜਿਹੜੇ ਲੋਕ ਨੇ ਉਹਨਾਂ ਨੂੰ ਰਾਹਤ। ਦੇਖੋ, ਅੱਜ ਦੇਸ਼ ਦੇ ਅੰਦਰ ਅਣ ਐਲਾਨੀ ਜਿਹੜੀ ਆ ਅਨਡਿਕਲੇਅਰਡ ਐਮਰਜੈਂਸੀ ਭਾਰਤੀ ਜਨਤਾ ਪਾਰਟੀ ਨੇ ਲਾਈ ਹੋਈ ਆ। ਚੁਣ ਚੁਣ ਕੇ ਆਪੋਜੀਸ਼ਨ ਦੇ ਨੇਤਾਵਾਂ ਨੂੰ ਚੱਕਿਆ ਜਾ ਰਿਹਾ। ਜਦੋਂ ਅੱਜ ਸੁਣਵਾਈ ਸੀ, ਕੱਲ੍ਹ bail application honourable high court ਨੇ ਸਟੇ ਕੀਤਾ ਟ੍ਰਾਇਲ ਕੋਰਟ ਦੇ ਉੱਤੇ। ਅੱਜ ਜਿਹੜਾ ਹੈਗਾ ਉਸ ਦੇ ਉੱਤੇ ਸੁਪਰੀਮ ਕੋਰਟ ਸੁਣਵਾਈ ਸੀ ਔਰ ਰਾਤ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਦ ਕਿ ਸਫੀਸ਼ੀਐਂਟ ਟਾਈਮ ਸੀਗਾ। ਜਿਹੜੇ ਲਾਅ ਨੂੰ ਦੇ ਗਿਆਨਕਾਰ ਨੇ, ਕਾਨੂੰਨ ਦੇ ਗਿਆਤਾ ਨੇਗੇ, ਉਹ ਗੱਲ ਭਲੀ ਭਾਂਤ ਜਾਣਦੇ ਨੇਗੇ ਕਿ ਸੀਬੀਆਈ ਨੇ ਫਸਟ ਸੀਬੀਆਈ ਨੇ ਮੁਕੱਦਮਾ ਦਰਜ ਕੀਤਾ ਸੀ। ਸੀਬੀਆਈ ਦੇ ਮੁਕੱਦਮੇ ਤੋਂ ਬਾਅਦ ਪ੍ਰੈਡੀਕੇਟਡ ਆਫੈਂਸ ਜਿਹੜਾ ਹੈਗਾ, ਜਿਹਨੂੰ ਪੀਐਮਐਲਏ ਕਹਿ ਦਿੰਦੇ ਆ, ਪੀਐਮਐਲਏ ਦਾ ਮੁਕੱਦਮਾ ਉਸ ਤੋਂ ਬਾਅਦ ਹੋਇਆ ਸੀ ਸੈਕੰਡ। ਪਰ ਲੇਕਿਨ ਈਡੀ ਨੇ ਪੀਐਮਐਲਏ 'ਚ ਪਹਿਲਾਂ ਅਰੈਸਟ ਕੀਤੀ ਔਰ ਸੀਬੀਆਈ ਨੇ ਜਿਹੜਾ ਹੈਗਾ ਬਾਅਦ 'ਚ ਜਦੋਂ ਉਹਨੂੰ ਲੱਗਿਆ ਕਿ ਅੱਜ ਆਨਰੇਬਲ ਸੁਪਰੀਮ ਕੋਰਟ ਜਿਹੜੀ ਆ ਉਹ ਮਾਨਯੋਗ ਸਾਡੇ ਦਿੱਲੀ ਦੇ ਸੀਐਮ ਅਰਵਿੰਦ ਕੇਜਰੀਵਾਲ ਜੀ ਨੂੰ ਰਾਹਤ ਦੇਊਗੀ, ਉਹਨਾਂ ਨੂੰ ਕੋਈ ਰਾਹਤ ਦੇ ਸਕਦੀ ਆ, ਪੋਸਿਬਿਲਿਟੀ ਆ, ਤਾਂ ਉਹਨਾਂ ਨੇ ਰਾਤ ਉਹਨਾਂ ਨੂੰ ਗ੍ਰਿਫਤਾਰ ਕੀਤਾ। ਤਾਂ ਇੱਥੋਂ ਪਤਾ ਲੱਗਦਾ ਕਿ ਦੇਸ਼ ਦੇ ਅੰਦਰ ਅੱਜ ਵੀ ਐਮਰਜੈਂਸੀ ਜਿਹੜੀ ਆ ਉਹ ਜਾਰੀ ਆ। ਬੇਸ਼ੱਕ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਤੀਜੀ ਵਾਰ ਬਣ ਗਈ, ਪਰ ਲੇਕਿਨ ਅੱਜ ਵੀ ਜਿਹੜਾ ਅਤਿਆਚਾਰ ਆ, ਇੱਕ ਸਿਆਸੀ ਸਾਜ਼ਿਸ਼ਾਂ, ਪੋਲੀਟੀਕਲ ਜਿਹੜੀਆਂ ਕੰਸਪੀਰੇਸੀ ਨੇਗੀਆਂ ਆਮ ਆਦਮੀ ਪਾਰਟੀ ਨੂੰ ਖਤਮ ਕਰਨ ਦੀਆਂ, ਅਰਵਿੰਦ ਕੇਜਰੀਵਾਲ ਜੀ ਨੂੰ ਖਤਮ ਕਰਨ ਦੀਆਂ, ਉਹਨਾਂ ਦੀ ਟੀਮ ਨੂੰ ਖਤਮ ਕਰਨ ਦੀਆਂ, ਉਹ ਭਾਰਤੀ ਜਨਤਾ ਪਾਰਟੀ ਲਗਾਤਾਰ ਰਚ ਰਹੀ ਹੈ। ਕਿਉਂਕਿ ਭਾਰਤੀ ਜਨਤਾ ਪਾਰਟੀ ਨੂੰ ਇੱਕੋ ਹੀ ਗੱਲ ਦਾ ਡਰ ਆ ਕਿ ਇਕੱਲੀ ਆਮ ਆਦਮੀ ਪਾਰਟੀ ਆ ਜਿਹੜੀ ਡਟ ਕੇ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕਰਦੀ ਆ। ਪਰ ਮੈਂ ਸਮਝਦਾ ਦੇਸ਼ ਦੇ ਅੰਦਰ ਕਾਨੂੰਨ ਜਿਹੜਾ ਉਹ ਹਮੇਸ਼ਾ ਹੀ ਤਰੱਕੀ ਕਰੂਗਾ। ਕਾਨੂੰਨ ਜਿਹੜਾ ਹੈ, ਕਾਨੂੰਨ ਨੂੰ, ਸੰਵਿਧਾਨ ਨੂੰ ਸੰਵਿਧਾਨ ਨੂੰ ਤੋੜਿਆ ਜਾ ਰਿਹਾ, ਮਰੋੜਿਆ ਜਾ ਰਿਹਾ, ਸੰਵਿਧਾਨ ਨੂੰ ਖਤਮ ਕਰਨ ਦਾ ਯਤਨ ਭਾਰਤੀ ਜਨਤਾ ਪਾਰਟੀ ਕਰ ਰਹੀ ਆ। ਬਲਕਿ ਇੱਕ ਪਾਸੇ ਤਾਂ ਦੇਸ਼ ਦੇ ਸੁਪਰੀਮ ਕੋਰਟ ਦੇ ਸਰਵਉੱਚ ਚੀਫ ਜਸਟਿਸ ਕੀ ਕਹਿ ਰਹੇ ਨੇਗੇ? ਤੁਸੀਂ ਸਾਰਿਆਂ ਨੇ, you are the witnesses, ਤੁਸੀਂ ਸਾਰੇ ਗਵਾਹ ਇਸ ਗੱਲ ਦੇ ਕਿ ਕੀ ਕਿਹਾ ਸੀਗਾ ਕਿ ਲੋਅਰ ਕੋਰਟਾਂ ਬੋਲਡ ਫੈਸਲੇ ਲੈਣ, ਲੋਅਰ ਕੋਰਟਾਂ ਵੱਡੇ ਫੈਸਲੇ ਲੈਣ, ਸਾਰੀਆਂ ਫਾਈਲਾਂ ਸੁਪਰੀਮ ਕੋਰਟ, ਹਾਈ ਕੋਰਟ 'ਚ ਨਾ ਪਹੁੰਚਣ ਕਿ ਇਸ ਤਰ੍ਹਾਂ ਦੇ। ਪਰ ਲੇਕਿਨ ਜਦੋਂ ਇੱਕ ਡਿਸਟ੍ਰਿਕਟ ਜੱਜ ਨੇ ਇੱਕ ਬੋਲਡ ਫੈਸਲਾ ਲਿਆ, ਇੱਕ ਅੱਛਾ ਕਦਮ ਚੁੱਕਿਆ, ਦੱਸਿਆ ਕਿ ਈਡੀ ਤੇ ਸੀਬੀਆਈ ਨੇ ਗਲਤ ਤੱਥਾਂ ਦੇ ਆਧਾਰ ਤੇ ਅਰਵਿੰਦ ਕੇਜਰੀਵਾਲ ਜੀ ਨੂੰ ਅਰੈਸਟ ਕੀਤਾ, ਤਾਂ ਤੁਰੰਤ ਉਹਦੇ ਤੇ ਈਡੀ, ਦੇਖੋ ਤੁਸੀਂ, ਦੋਵਾਂ ਘੰਟਿਆਂ 'ਚ ਬਗੈਰ ਬਗੈਰ obtain the copy of the judgment, ਬਗੈਰ ਉਹ ਕਾਪੀ ਜਿਹੜੀ ਲਏ ਤੋਂ ਬਿਨਾਂ ਹੀ ਜਾ ਕੇ ਉਹਨੂੰ ਸਟੇ ਕਰਾਇਆ। ਤਾਂ ਇੱਥੋਂ ਪਤਾ ਲੱਗਦਾ ਕਿ ਅੱਜ ਦੇਸ਼ ਦੇ ਅੰਦਰ ਉਹ ਜੁਡੀਸ਼ਰੀ ਨੂੰ ਵੀ ਇੱਕ ਮੈਂ ਸਮਝਦਾ ਵੱਡੀ ਥ੍ਰੈਟ ਉਹ ਭਾਰਤੀ ਜਨਤਾ ਪਾਰਟੀ ਤੋਂ।